ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਵਿੱਚ ਕਾਲਾ ਦਿਨ ਹੈ ਬਿਨਾ ਕਿਸੇ ਪ੍ਰੂਫ ਤੋਂ ਬਿਨਾ ਕਿਸੇ ਗੱਲ ਤੋਂ ਗ੍ਰਿਫਤਾਰ ਕਰ ਲੈਣਾ ਉਹ ਵੀ ਲੋਕਤਵਾ ਇਲੈਕਸ਼ਨ ਤੋਂ ਪਹਿਲਾਂ ਜੀਜੇਪੀ ਦੇ ਅੰਦਰ ਜਿਹੜਾ ਕਹੋ ਇੱਕ ਤਰ੍ਹਾਂ ਦਾ ਖੌਫ ਹੈ اپੋਜੀਸ਼ਨ ਦਾ ਇਸ ਤਰ੍ਹਾਂ ਦਬਾਉਣਾ ਚਾਹੁੰਦੇ ਆ ਡਰਾਉਣਾ ਚਾਹੁੰਦੇ ਆ ਤੇ ਲੋਕ ਇਹਨਾਂ ਚੀਜ਼ਾਂ ਦਾ ਜਵਾਬ ਵੋਟਾਂ ਦੇ ਰਾਹੀਂ ਜਿਹੜਾ ਪਹਿਲਾਂ ਵੀ ਦਿੰਦੇ ਰਹੇ ਆ ਤੇ ਹੁਣ ਵੀ ਆਉਣ ਵਾਲੇ ਸਮੇਂ 'ਚ ਕਿਉਂਕਿ ਚੋਣਾਂ ਆਉਣ ਆਲੀਆਂ ਹੁਣ ਵੀ ਦੇ ਸ਼ਰਾਬਨੀਤੀ ਘੁਟਾਲੇ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋਦੀ ਗ੍ਰਿਫਤਾਰੀ ਤੇ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਠੇਰ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ ਮੰਤਰੀ ਮੀਠੇਰ ਦਾ ਕਹਿਣਾ ਹੈ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਬੇहद ਮੰਨਪਾਗੀ ਹੈ ਤੇ ਲੋਕਤੰਤਰ ਦੇ ਵਿੱਚ ਕਾਲਾ ਦਿਨ ਹੈ ਭਾਜਪਾ ਵਿਰੋਧੀ ਟੀਰਾ ਤੋਂ ਡਰ ਚੁੱਕੀ ਹੈ ਲੇਕਿਨ ਆਮ ਆਦਮੀ ਪਾਰਟੀ ਜੇਲ੍ਹਾਂ ਤੇ ਕੇਸਾਂ ਤੋਂ ਡਰਨ ਵਾਲੀ ਨਹੀਂ ਤੇ ਲੋਕਤੰਤਰ ਦੇ ਵਿੱਚ ਲੋਕ ਉਹਨਾਂ ਦੇ ਨਾਲ ਜ਼ਰੂਰ ਇਨਸਾਫ ਕਰਨਗੇ ਦੇਖੋ ਇਹ ਬੜਾ ਮੈਂ ਕਹਿੰਦਾ ਮੰਦਪਗ ਹੈ ਤੇ ਸਾਡੇ ਦੇਸ਼ ਦੀ ਡੈਮੋਕ੍ਰੇਸੀ ਦੇ ਵਿੱਚ ਕਾਲਾ ਦਿਨ ਹੈ ਕਿ ਜਦੋਂ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਉਹ ਵੀ ਉਹ ਮੁੱਖ ਮੰਤਰੀ ਜਿਹਨੂੰ ਦਿੱਲੀ ਦੇ ਲੋਕਾਂ ਨੇ ਲਗਾਤਾਰ ਤੀਸਰੀ ਵਾਰੀ ਚੁਣਿਆ ਤੇ ਬਹੁਤ ਵੱਡੀ ਬਹੁਮਤ ਦੇ ਨਾਲ ਜਿਹੜਾ ਵੀ 90% ਸੀਟਾਂ ਦੇ ਨਾਲ ਚੁਣਿਆ ਹੋਵੇ ਤੇ ਇਸ ਤਰ੍ਹਾਂ ਮਤਲਬ ਕਿ ਬਿਨਾ ਕਿਸੇ ਪ੍ਰੂਫ ਤੋਂ ਬਿਨਾ ਕਿਸੇ ਗੱਲ ਤੋਂ ਗ੍ਰਿਫਤਾਰ ਕਰ ਲੈਣਾ ਉਹ ਵੀ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਤੁਸੀਂ ਦੇਖੋ ਵੀ ਦੂਸਰੇ ਜਿਹੜੇ ਸਰੇਂਜ ਸਾਹਿਬ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਅੱਜ ਤੱਕ ਦੇ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਕਿ ਦੋ ਮੁੱਖ ਮੰਤਰੀਆਂ ਨੂੰ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੋਵੇ ਸੋ ਇਹ ਬੀਜੇਪੀ ਦੇ ਅੰਦਰ ਜਿਹੜਾ ਕਹਿ ਲਓ ਇੱਕ ਤਰ੍ਹਾਂ ਦਾ ਖੌਫ ਹੈ ਆਪੋਜੀਸ਼ਨ ਦਾ ਇਸ ਤਰ੍ਹਾਂ ਦਬਾਉਣਾ ਚਾਹੁੰਦੇ ਆ ਡਰਾਉਣਾ ਚਾਹੁੰਦੇ ਆ ਪਰ ਇਹ ਦੇਸ਼ 'ਚ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤਾਂ ਜਿਹੜੀ ਇਸ ਦੇਸ਼ ਦੀ ਡੈਮੋਕ੍ਰੇਸੀ ਬੜੀ ਮਜ਼ਬੂਤ ਹੈ ਤੇ ਲੋਕ ਇਹਨਾਂ ਚੀਜ਼ਾਂ ਦਾ ਜਵਾਬ ਵੋਟਾਂ ਦੇ ਰਾਹੀਂ ਜਿਹੜਾ ਪਹਿਲਾਂ ਵੀ ਦਿੰਦੇ ਰਏ ਆ ਤੇ ਹੁਣ ਵੀ ਆਉਣ ਵਾਲੇ ਸਮੇਂ 'ਚ ਕਿਉਂਕਿ ਚੋਣਾਂ ਆਉਣ ਆਲੀਆਂ ਹੁਣ ਵੀ ਦੇਣਗੇ ਦੇਖੋ ਅੱਜ ਅਸੀਂ ਜਿਹੜੇ ਪ੍ਰੋਟੈਸਟ ਨੇ ਜਿਹੜੇ ਰੱਖੇ ਹੋਏ ਨੇ ਬਾਕੀ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਅਸੀਂ ਕੋਰਟ ਦਾ ਵੀ ਜਿਹੜਾ ਦਰਵਾਜ਼ਾ ਜਿਹੜਾ ਖੜਕਾ ਰਹੇ ਹਾਂਗੇ ਤੇ ਬਾਕੀ ਤੁਸੀਂ ਸਾਰੇ ਜਾਣ ਜੋ ਵੀ ਪਿਛਲੇ ਇੰਨੇ ਸਮੇਂ ਤੋਂ ਜਿਹੜੇ ਸਾਡੇ ਦੂਸਰੇ ਵੀ ਲੀਡਰ ਅੰਦਰ ਕੀਤੇ ਹੋਇਆ ਇਹ ਕਹਿੰਦੇ ਆ ਜੀ ਇੰਨੇ ਕਰੋੜ ਹੋ ਗਿਆ ਐਨ 100 ਕਰੋੜ ਹੋ ਗਿਆ 1 ਰੁਪਏ ਦੀ ਵੀ ਕਿਤੇ ਹੋਇਆ ਹੋਵੇ ਤੁਹਾਨੂੰ ਕੋਈ ਕਿਤੇ ਪੈਸਾ ਮਿਲੇ ਕਿਤੇ ਕੋਈ ਪ੍ਰੂਫ ਮਿਲੇ ਸਿਰਫ ਤੁਹਾਨੂੰ ਪਤਾ ਵੀ ਈਡੀ ਨੂੰ ਹਥਿਆਰ ਬਣਾ ਕੇ ਜਿਹੜਾ ਪੂਰੇ ਦੇਸ਼ ਦੇ ਵਿੱਚ ਜਿਹੜਾ ਵਰਤਿਆ ਜਾ ਰਿਹਾ ਜਿਹੜਾ ਤਾਂ ਲੀਡਰ ਈਡੀ ਤੋਂ ਡਰ ਕੇ ਇਹਨਾਂ ਨੂੰ ਕਹਿ ਦਿੰਦਾ ਚਾਹੇ ਉਹ ਸ਼ਰਦ ਪੁਆਰ ਦਾ ਭਤੀਜਾ ਹੋਵੇ ਚਾਹੇ ਆਸਾਮ ਵਾਲਾ ਮੁੱਖ ਮੰਤਰੀ ਹੋਵੇ ਉਹਨੂੰ ਤਾਂ ਨਾਲ ਦੀ ਨਾਲ ਸਾਰੇ ਉਹਦੇ ਕਪੜੇ ਵੀ ਜਿਹੜੇ ਮਾਫ ਹੋ ਜਾਂਦੇ ਉਹਨੂੰ ਤਾਂ ਫਿਰ ਨਾਲ ਦੀ ਨਾਲ ਜੁਆਇਨਿੰਗ ਕਰਾ ਕੇ ਬੀਜੇਪੀ ਦਾ ਵੱਡਾ ਲੀਡਰ ਬਣਾ ਦਿੱਤਾ ਜਾਂਦਾ ਜਿਹੜਾ ਕੋਈ ਇਹਨਾਂ ਦੇ ਸਾਹਮਣੇ ਅਰਧ ਅਰਵਿੰਦ ਕੇਜਰੀਵਾਲ ਜੀ ਵਰਗੇ ਉਹਨਾਂ ਨੂੰ ਫਿਰ ਅੰਦਰ ਜਿਹੜਾ ਉਹ ਕਰ ਦਿੱਤਾ ਜਾਂਦਾ ਪਰ ਇਹ ਆਮ ਆਦਮੀ ਪਾਰਟੀ ਆ ਅਸੀਂ ਅੰਦੋਲਨ ਤੋਂ ਨਿਕਲੇ ਹੋਇਆ ਇਹਨਾਂ ਜੇਲਾਂ ਤੋਂ ਜਾਂ ਇਹਨਾਂ ਦੇ ਕੇਸਾਂ ਤੋਂ ਦਬਨ ਵਾਲੇ ਨਹੀਂ ਸਾਡੇ ਪਹਿਲਾਂ ਵੀ ਲੀਡਰ ਅੰਦਰ ਬੈਠੇ ਆ ਪਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਦੀ ਤਰ੍ਹਾਂ ਡਰ ਕੇ ਇਹਨਾਂ ਦੀ ਪਾਰਟੀ ਦਾ ਜਿਹੜਾ ਪੱਲਾ ਨਹੀਂ ਫੜਿਆ ਅਸੀਂ ਲੜਾਈ ਲੜ ਰਹੇ ਆ ਬਾਹਰ ਵੀ ਲੜ ਰਹੇ ਆ ਤੇ ਸਾਡੇ ਜਿਹੜੇ ਲੀਡਰ ਅੰਦਰ ਬੈਠੇ ਆ ਉਹ ਵੀ ਲੜਾਈ ਲੜ ਰਹੇ ਆ ਪਰ ਇਹਦਾ ਇਨਸਾਫ ਜਿਹੜੇ ਹਿੰਦੁਸਤਾਨ ਦੇ ਲੋਕ ਨੇ ਜਿਹੜੇ ਉਹ ਕਰਨਗੇ ਮੈਂ ਤਾਂ ਪਹਿਲਾਂ ਹੀ ਕਿਹਾ ਜੀ ਸਾਰਾ ਕੁਛ ਇਲੈਕਸ਼ਨ ਤੋਂ ਪਹਿਲਾਂ ਅੱਜ ਤੱਕ ਨਹੀਂ ਹੋਇਆ ਹੋਣਾ ਵੀ ਲੋਕ ਸਭਾ ਦੀ ਇਲੈਕਸ਼ਨ ਹੋਵੇ ਤੇ ਦੋ ਮੌਜੂਦਾ ਮੁੱਖ ਮੰਤਰੀਆਂ ਨੂੰ ਕੋਈ ਸਰਕਾਰ ਫੜ ਕੇ ਅੰਦਰ ਦੇ ਦੇ। ਸੋ ਇਹ ਕਾਲਾ ਦਿਨ ਹੈ ਸਾਡੀ ਡੈਮੋਕ੍ਰੇਸੀ ਲਈ ਪਰ ਮੈਂ ਦੁਬਾਰਾ ਕਹਣਾ ਸਾਨੂੰ ਲੋਕਤੰਤਰ ਦੇ ਵਿੱਚ ਵਿਸ਼ਵਾਸ ਹੈ ਤੇ ਲੋਕ ਇਹਦਾ ਜਵਾਬ ਦੇਣਗੇ।